ਸਰ, ਮੇਰਾ ਨਾਮ ਸੀਨੀਅਰ ਕਾਉਂਸਲਰ ਜਸਵੰਤ ਸਿੰਘ ਜੀ, ਪੀਸੀਆਰ ਬਠਿੰਡਾ ਜੀ।
ਤੇ ਮੌਕੇ ਤੇ ਬਸ ਕੀ ਕਹਿਣਾ ਚਾਹੁੰਦੇ ਹੋ?
ਸਰ, ਸਾਨੂੰ ਅ, ਕਿਸੇ ਬੰਦੇ ਨੇ ਇਤਲਾਹ ਦਿੱਤੀ ਸੀਗੀ ਵੀ ਉੱਥੇ ਅ, ਅ, ਬੱਚਿਆਂ ਨਾਲ ਭਰੀ ਉੱਥੇ ਗੱਡੀ ਡਿੱਗ ਪਈ ਜੀ। ਅਸੀਂ ਵਿਦਨ ਦੋ ਮਿੰਟ ਦੇ ਵਿੱਚ ਹੀ ਇੱਥੇ ਆ ਗਏ ਜੀ। ਦੋ ਮਿੰਟ ਵੀ ਨੀ ਲੱਗੇ ਇੱਥੇ ਆ ਕੇ। ਮੈਂ ਤਾਂ ਕੁਝ ਨਹੀਂ ਦੇਖਿਆ ਜੀ, ਪਾਣੀ ਵਿੱਚ ਛਾਲ ਮਾਰਤੀ ਜੀ। ਮੈਂ ਵੀ ਤਕਰੀਬਨ ਡੁੱਬ ਜਾਣਾ ਸੀ, ਮੈਨੂੰ ਕਿਰਾ ਰੱਸਾ ਫੜ ਕੇ ਅਸੀਂ ਸਾਰੇ ਬੱਚੇ ਕੱਢ ਲਏ। ਪਬਲਿਕ ਦੀ ਮਦਦ ਥੋੜਾ ਬਟਾਉਂਦਾ ਸੀਗਾ ਜੀ।
ਤੈਰਨਾ ਆਉਂਦਾ ਤੁਹਾਨੂੰ?
ਮੈਂ ਕਿਹਾ ਮੈਨੂੰ ਕੁਝ ਨਹੀਂ ਦੱਸਿਆ, ਬੱਚੇ ਦਿਸੇ ਬਸ ਇਕੱਲੇ ਜੀ।
ਕਿੰਨੇ ਕਿੰਨੇ ਕੁ ਸੀਗੇ ਕਾਰ 'ਚ?
ਕਾਰ ਦੇ ਵਿੱਚ ਚਾਰ ਬੱਚੇ ਸੀਗੇ ਜੀ, ਚਾਰ ਲੇਡੀਜ਼, ਇੱਕ ਜੈਂਟਸ ਸੀਗਾ ਜੀ।
ਚਾਰ ਲੇਡੀਜ਼ ਤੇ ਇੱਕ ਜੈਂਟਸ।
ਹਾਂਜੀ ਸਰ।
ਕਿਹੜੀ ਗੱਡੀ ਕਿਹੜੀ ਸੀ?
ਗੱਡੀ ਸਰ ਵਿੱਚ ਹੀ ਆ ਜੀ, ਪਾਣੀ ਦੇ ਪਤਾ ਲੱਗਾ।
ਛੋਟੀ ਸੀ ਕਿ ਵੱਡੀ ਗੱਡੀ?
ਗੱਡੀ ਛੋਟੀ ਲੱਗਦੀ ਹੈ ਜੀ।
ਤੇ ਇੰਨੀ ਸਵਾਰੀ ਕਿੱਥੋਂ ਆ ਰਹੇ ਸੀ, ਕੁਝ ਪਤਾ ਹੈ?
ਸਵਾਰੀ ਦੇਖੋ ਇੱਧਰ ਬੀੜ ਤਲਾਬ ਬਸਤੀ ਨੰਬਰ ਛੇ ਚੋਂ ਦੱਸਦੇ ਜੀ।
ਜਾ ਕਿੱਥੇ ਰਹੇ?
ਇੱਧਰ ਹੀ ਬਠਿੰਡੇ ਵੱਲ ਜਾ ਰਹੇ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੋਇਆ ਸਰ।
ਤੇ ਕਿੱਥੇ ਜਿਹੜੇ ਜ਼ਖਮੀ ਨੇ, ਕਿੱਥੇ?
ਉਹ ਸਾਰਾ ਸਿਵਲ ਹਸਪਤਾਲ ਭੇਜਦੇ, ਐਂਬੂਲੈਂਸ ਆ ਗਈ ਸੀ।
ਠੀਕ ਹੈ। ਹੁਣ ਕਿਹੜੀ ਕਿਹੜੀ ਟੀਮ ਹੈ ਤੁਹਾਡੀ ਲੱਗੀ ਇੱਥੇ?
ਹਾਂਜੀ। ਇੱਥੇ ਪੀਸੀਆਰ ਆ ਸਾਡੀ ਜੀ, ਐਸਐਚਓ ਕਨਾਲ ਆ ਗਈ ਸਾਡੀ ਜੀ। ਹਾਂਜੀ, ਹੋਰ ਆਪਣੀ ਅ, ਸੰਸਥਾਵਾਂ ਹੋ ਰਹੀਆਂ ਜੀ।
ਗੱਡੀ ਨੂੰ ਕਿਸ ਤਰ੍ਹਾਂ ਕੱਢਿਆ ਜਾਊਗਾ?
ਹੁਣ ਸਰ ਹਾਈਡਰ ਆ ਗਏ ਜੀ।
ਠੀਕ ਹੈ।
ਹਾਂਜੀ।
ਜਾਓ ਸਰ।